ਅੱਜ ਤੋਂ ਪੈਂਤੀ ਸੈਂਤੀ ਸਾਲਾਂ ਪਹਿਲਾਂ ਵਾਪਰੀ ਹੋਈ ਇੱਕ ਘਟਨਾ ਨੇ ਸਾਰੀ ਕੌਮ ਨੂੰ ਅੱਜ ਤੱਕ ਸਾਨੂੰ ਹਲੂਣ ਦਾ ਅੰਦਰ ਤਾਈਂ। ਇਹ ਵਾਪਰੀ ਕਿਉਂ ਗੱਲ? ਕੌਮਾਂ ਤੇ ਹੀ ਗੱਲਾਂ ਕਿਉਂ ਵਾਪਰਦੀਆਂ? ਕੋਈ ਆਮ ਘਟਨਾ ਥੋੜੀ ਸੀ। ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਕਰਨੀ, ਸਾਡੀਆਂ ਮਾਵਾਂ ਨੂੰ, ਸਾਡੇ ਪਿਓਆਂ ਨੂੰ ਗਲਾਂ 'ਚ ਜ਼ਹਿਰ ਪਾ ਕੇ ਸਾੜਨਾ, ਇਹ ਕੋਈ ਆਮ ਗੱਲ ਥੋੜੀ ਸੀ। ਅਸੀਂ ਕੀ ਕਿਸ ਕਿਸ ਮਕਸਦ ਲਈ ਇਕੱਠੇ ਹੋਏ ਹਾਂ? ਉਹ ਜਿਹੜੀ ਘਟਨਾ ਵਾਪਰੀ, ਉਹ ਇੰਨੀ ਦੁਖਦਾਈ ਸੀ ਵੀ ਸਾਡੇ ਤਾਂ ਰੂਹਾਂ ਅੰਦਰ ਤੱਕ ਝੰਜੋੜੀਆਂ ਜਾਣੀਆਂ ਚਾਹੀਦੀਆਂ। ਕਿਸੇ ਕੋਲੇ ਉਹ ਦਰਦ ਕਿਵੇਂ ਭੁੱਲ ਸਕਦੇ ਹਾਂ ਅਸੀਂ, ਸਾਡੇ ਨਾਲ ਜੋ ਵਾਪਰਿਆ? ਬੌਧਿਕ ਪੱਧਰ ਤੇ ਗੁਰੂ ਸਾਹਿਬ ਤੋਂ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਅਸੀਂ ਕਦੇ ਕੋਈ ਗੱਲ ਹੀ ਨਹੀਂ ਕੀਤੀ, ਕੌਮ ਨੇ ਗੱਲ ਹੀ ਨਹੀਂ ਸਮਝੀ। ਸਾਡੇ ਨਾਲ ਵਾਅਦੇ ਕਰਦੇ ਰਹੇ, ਤੁਹਾਨੂੰ ਨੌਕਰੀਆਂ ਦੇ ਦਾਂਗੇ, ਤੁਹਾਨੂੰ ਮੁਆਵਜ਼ਾ ਦੇ ਦਾਂਗੇ। ਇਹ ਨੌਕਰੀਆਂ ਮੁਆਵਜ਼ਾ ਚਾਹੀਦਾ ਕੌਮ ਨੂੰ? ਕੌਮ ਚਾਹੇ ਤਾਂ ਇੱਥੇ ਸਿਉਣੇ ਦੀਆਂ ਕੰਧਾਂ ਜਿਹੜਾ ਦਿੱਲੀ ਦੇ ਇਰਦ ਗਿਰਦ ਨਾ ਖੜੀ ਕਰਦੇ।